Babushahi times ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸੋ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਹੀ ਪਟਿਆਲਾ ਮਹਾਰਾਣੀ ਪਰਨੀਤ ਕੌਰ ਦੀ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਸਟੇਜ ਤੇ ਆਉਂਦੇ ਨੇ ਤੇ ਜਿੱਥੇ ਮੋਦੀ ਦੇ ਨਾਰੇ, ਜਿੰਦਾਬਾਦ ਦੇ ਨਾਰੇ ਲੱਗਦੇ ਨੇ, ਉੱਥੇ ਹੀ ਨਰਿੰਦਰ ਮੋਦੀ ਦੇ ਸਿਰ ਤੇ ਬੰਨੀ ਹੋਈ ਪਟਿਆਲਾ ਸ਼ਾਹੀ ਪੱਗ ਨੂੰ ਵੇਖ ਕੇ ਬਹੁਤ ਸਾਰੇ ਲੋਕ ਹੈਰਾਨ ਹੁੰਦੇ ਨੇ। ਸੋ ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਜਿਨ੍ਹਾਂ ਦੀ ਕੋਈ ਸੁਰੱਖਿਆ ਦੀ ਵੱਡੀ ਕੜੀ ਹੁੰਦੀ ਹੈ, ਤੇ ਇਸ ਕੜੀ ਦੇ ਵਿੱਚ ਨਰਿੰਦਰ ਮੋਦੀ ਨੂੰ ਦਸਤਾਰ ਸਜਾਉਣ ਵਾਲੇ ਅਮਰਦੀਪ ਸਿੰਘ ਖਾਲਸਾ, ਪਟਿਆਲਾ ਦੇ ਵਿੱਚ ਸਤ ਕਰਤਾਰ ਪਗੜੀ ਸੈਂਟਰ ਬੜੇ ਲੰਬੇ ਸਮੇਂ ਤੋਂ ਪਰਮਾਤਮਾ ਵੱਲੋਂ ਇੱਕ ਗਾਡ ਗਿਫਟ ਹੈ ਇਸ ਸ਼ਖਸ ਨੂੰ, ਤੇ ਬੜਾ ਵੱਡੀ ਤੇ ਮਾਣ ਵਾਲੀ ਗੱਲ ਹੈ ਵੀ ਉਸ ਵਿਅਕਤੀ ਨੇ ਪਟਿਆਲਾ ਸ਼ਾਹੀ ਪੱਗ, ਜਿਸ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹੈ, ਉਹ ਪੱਗ ਬੰਨ੍ਹਣ ਦਾ ਮੌਕਾ ਉਹਨਾਂ ਨੂੰ ਮਿਲਿਆ। ਸੋ ਅਸੀਂ ਗੱਲਬਾਤ ਕਰਾਂਗੇ ਅਮਰਦੀਪ ਸਿੰਘ ਦੇ ਨਾਲ। ਅਮਰਦੀਪ ਮੇਰੇ ਨਾਲ ਨੇ। ਪਹਿਲਾਂ ਤੇ ਅਮਰਦੀਪ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ। ਪਹਿਲਾਂ ਤੁਸੀਂ ਸਾਡੇ ਕੋਲ ਸਪੈਸ਼ਲੀ ਸਮਾਂ ਕੱਢ ਕੇ ਆਏ, ਉਹਦੇ ਲਈ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਅਮਰਦੀਪ ਜੀ, ਕਿੱਦਾਂ ਸਬੱਬ ਬਣਿਆ, ਇੱਕ ਪ੍ਰਧਾਨ ਮੰਤਰੀ ਦੀ ਪੱਗ ਬੰਨਣ ਦਾ ਸਬੱਬ ਕਿੱਦਾਂ ਬਣਿਆ?
ਭਾਜੀ ਵੀ ਮੈਨੂੰ ਤਾਂ ਜੀ 17-18 ਸਾਲ ਹੋ ਗਏ ਦਸਤਾਰ ਦੀ ਸੇਵਾ ਕਰਦਿਆਂ ਨੂੰ, ਤੇ ਇਹ ਮੈਨੂੰ ਮਹਾਰਾਜ ਵੱਲੋਂ ਗੋਡ ਗਿਫਟ ਹੈ ਤੇ ਮੈਂ ਹਰ ਇੱਕ ਦੇ ਦਸਤਾਰ ਸਜਾਉਣਾ ਤੇ ਮੈਂ ਕੈਂਪ ਵਗੈਰਾ ਵੀ ਲਾਉਣਾ ਗਰਮੀਆਂ ਦੇ ਵਿੱਚ, ਤੇ ਫਤਿਹਗੜ੍ਹ ਸਾਹਿਬ ਵੀ ਅਸੀਂ ਦਸਤਾਰ ਦਾ ਫ੍ਰੀ ਕੈਂਪ ਲਗਾਈਦਾ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਦੇਖੋ ਪਟਿਆਲੇ ਸ਼ਹਿਰ ਦੇ ਪੁਰਾਣੇ ਵਸਨੀਕ ਹਾਂ ਤੇ ਮਹਿਲ ਦੇ ਨਾਲ ਸਾਡਾ ਪਹਿਲਾਂ ਵੀ ਪੁਰਾਣਾ ਆਣ ਜਾਣ ਰਿਹਾ, ਜਾਂਦੇ ਰਹੇ ਆ ਪਰਿਵਾਰ ਦੇ ਨਾਲ।
ਬਿਲਕੁਲ, ਕੈਪਟਨ ਪਰਿਵਾਰ ਦੇ ਨਾਲ ਤੁਹਾਡਾ ਨੇੜਲਾ ਸੰਬੰਧ ਹੈ ਕਿਤੇ।
ਤੇ ਉਹਨਾਂ ਨੇ ਉਹ ਦੇਖਦੇ ਹੋਏ ਮੈਨੂੰ 2 ਦਿਨ ਪਹਿਲਾਂ ਕਾਲ ਕੀਤੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਤਾਂ PM ਸਾਹਿਬ ਦੇ ਦਸਤਾਰ ਸਜਾਉਣੀ ਆ ਤੇ ਤੁਸੀਂ ਉੱਥੇ ਆਓ। ਤੇ ਮੈਂ 2 ਦਿਨ ਪਹਿਲਾਂ ਉਹਨਾਂ ਕੋਲ ਗਿਆ ਸੀਗਾ ਤੇ ਜਿੱਦਾਂ ਤੁਹਾਨੂੰ ਪਤਾ ਵੀ ਜੋ
ਕਿਹਨਾਂ ਨੂੰ ਮਿਲੇ ਤੁਸੀਂ ਮੋਤੀ ਮਹਿਲ ਦੇ ਵਿੱਚ, ਤੁਹਾਡੇ ਜਿਹੜੇ ਸੰਬੰਧ ਬਣੇ? ਕਿਉਂਕਿ ਬੜੀ ਵੱਡੀ ਗੱਲ ਹੈ ਪ੍ਰਧਾਨ ਮੰਤਰੀ ਦੇ ਦਸਤਾਰ ਸਜਾਉਣੀ, ਬੜਾ ਵੱਡਾ ਇੱਕ ਸੁਨੇਹਾ ਸੀ। ਕਿਹਨੂੰ ਮਿਲੇ ਤੁਸੀਂ?
ਸਰ ਉੱਥੋਂ ਦੀ ਦੇਖੋ ਜੀ, ਇੱਕ ਤਾਂ ਬੀਬਾ ਜੀ ਪਹਿਲਾਂ ਸਾਡੇ ਵਾਰਡ 'ਚ ਕਈ ਵਾਰ ਇੱਧਰ ਆਏ ਨੇਗੇ ਬਹੁਤ ਟਾਈਮ ਪਹਿਲਾਂ, ਜੈਂਦਰ ਕੌਰ ਜੀ ਆਉਂਦੇ ਰਹੇ ਨੇ ਜੀ ਇੱਧਰ, ਬਹੁਤ ਟਾਈਮ ਪਹਿਲਾਂ ਆਉਂਦੇ ਰਹੇ ਨੇ।
ਬੀਬਾ ਜੈਂਦਰ ਕੌਰ, ਕੈਪਟਨ ਦੀ ਜਿਹੜੀ ਬੇਟੀ ਹੈ, ਪੁੱਤਰੀ।
ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਹੁੰਦੇ ਨੇਗੇ, ਤੇ ਉਹਨਾਂ ਦੀ ਮੈਨੂੰ ਕਾਲ ਆਈ ਸੀਗੀ। ਉਹਨਾਂ ਵਿੱਚੋਂ ਹਰਮੀਤ ਜੀ ਨੇਗੇ ਇੱਕ, ਉਹਨਾਂ ਦੀ ਕਾਲ ਆਈ ਸੀਗੀ। ਤੇ ਨਾਲ ਉੱਥੇ ਜਿਨ੍ਹਾਂ ਦਾ ਮੇਰੇ ਨਾਲ ਮੇਨ ਸੰਬੰਧ ਹੋਇਆ ਸੀਗਾ ਵੀ ਇੱਕ ਹਰਮੀਤ ਸਿੰਘ ਜੀ ਸੀਗੇ ਤੇ ਨਾਲ ਇੱਕ ਆਪਣੇ MLA ਸਾਹਿਬ ਨੇਗੇ ਰਾਜਸਥਾਨ ਤੋਂ ਬਰਾੜ ਸਾਹਿਬ, ਉਹਨਾਂ ਨਾਲ ਮੇਰੀ ਹੋਈ ਸੀ ਸਾਰੀ ਗੱਲਬਾਤ ਇੱਕ ਦਿਨ ਪਹਿਲਾਂ। ਤੇ ਉਹਨਾਂ ਨੇ ਮੇਰੇ ਤੋਂ ਸਾਰੇ ਜੋ ਵੀ ਮੇਰੇ ID proof ਹੁੰਦੇ ਨੇਗੇ ਉਹ ਸਾਰੇ ਵੈਰੀਫਿਕੇਸ਼ਨ ਵਗੈਰਾ ਜੋ ਹੁੰਦੀ ਆ ਸੁਰੱਖਿਆ ਦੀ
ਬਿਲਕੁਲ, ਸੁਰੱਖਿਆ ਦੀ ਕੜੀ ਨੂੰ ਕੇ ਸਾਡੇ ਸਾਰੇ ID proof ਜਿਹੜੇ ਨੇ ਉਹ ਪਟਿਆਲਾ ਦੇ ਵਿੱਚ ਲਏ ਗਏ, ਤੁਹਾਡੀ ਜਾਂਚ ਇਨਕੁਆਇਰੀ ਕੀਤੀ ਗਈ ਸਾਰੀ।
ਉਹ ਲਿੱਤੇ ਗਏ। ਹਾਂਜੀ, ਉਹ ਤੋਂ ਬਾਅਦ ਜੋ ਪਾਸ ਬਣਦਾ ਤੇ ਉਹ ਤੋਂ ਬਾਅਦ ਜਿਹੜੀ ਐਂਟਰੀ ਵਗੈਰਾ ਹੁੰਦੀ ਹੈ ਜੀ।
ਬਿਲਕੁਲ, ਤੁਸੀਂ ਹੁਣ ਐਂਟਰੀ ਹੋ ਜਾਂਦੀ ਹੈ, ਤੁਹਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਘਰ ਕਰਦੀਆਂ ਨੇ। ਸੋ ਤੁਸੀਂ ਉੱਥੇ ਪਹੁੰਚਦੇ ਹੋ ਨਰਿੰਦਰ ਮੋਦੀ ਦੇ ਜਿੱਥੇ ਤੁਸੀਂ ਪੱਗ ਬੰਨੀ ਹੈ, ਉਹ ਕਿੱਦਾਂ ਦੀ ਜਗ੍ਹਾ ਸੀ, ਕੋਈ ਕਮਰਾ ਸੀ, ਕਿੰਨੇ ਵਿਅਕਤੀ ਅੰਦਰ ਸਨ?
ਸਰ, ਜਿੱਦਾਂ ਵੀ ਪੀਐਮ ਸਾਹਿਬ ਜਦੋਂ YPS ਚੌਂਕ 'ਚ ਉਤਰੇ ਨੇ, ਉਤਰਨ ਤੋਂ ਬਾਅਦ ਲੈਂਡਿੰਗ ਹੋਈ ਹੈ ਜਹਾਜ਼ ਦੀ, ਹੈ ਨਾ ਜੀ, ਉਹ ਤੋਂ ਬਾਅਦ ਕਾਰ 'ਚ ਬੈਠ ਕੇ ਉਹ ਪੋਲੋ ਗਰਾਊਂਡ ਤੱਕ ਆਏ ਨੇ।
ਲੈਂਡਿੰਗ ਕਰਦੇ ਨੇ ਜਦੋਂ।
ਪੋਲੋ ਗਰਾਊਂਡ ਜਿੱਥੇ ਸਟੇਜ ਲੱਗੀ ਸੀ, ਸਟੇਜ ਦੇ ਬਿਲਕੁਲ ਬੈਕ ਸਾਈਡ ਤੇ ਇੱਕ ਰੂਮ ਬਣਿਆ ਹੋਇਆ ਸੀ, ਜਿਸ ਦੇ ਵਿੱਚ ਸਿਰਫ ਉਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ ਹੈ ਉਸ ਏਰੀਆ ਦੇ ਵਿੱਚ ਸਿਰਫ ਉਹੀ ਸੀਗੀ। ਤੇ ਉਹਨਾਂ ਨੇ ਐਂਟਰੀ ਤੋਂ ਬਾਅਦ ਮੈਨੂੰ ਉਸ ਰੂਮ ਦੇ ਲਾਗੇ ਹੀ ਬਿਠਾ ਰੱਖਿਆ ਸੀ। ਤੇ ਪੀਐਮ ਸਾਹਿਬ ਦੇ ਆਉਣ ਤੋਂ ਬਾਅਦ ਉਹਨਾਂ ਨੇ ਮੈਨੂੰ ਉਸ ਰੂਮ ਦੇ ਵਿੱਚ ਨਾਲ ਦੀ ਨਾਲ ਹੀ, ਮਤਲਬ ਕਿਉਂਕਿ ਦੇਖੋ ਉਹਨਾਂ ਨੇ ਭਾਸ਼ਣ ਵੀ ਦੇਣਾ ਸੀਗਾ, ਸਮਾਂ ਬਹੁਤ ਘੱਟ ਹੁੰਦਾ, ਤੇ ਮੈਨੂੰ ਵਿਦਇਨ 10 ਮਿੰਟ, 15, 5 ਮਿੰਟ, 10 ਮਿੰਟ ਹੀ ਮਿਲੇ ਸੀ।
ਖਾਲਸਾ ਜੀ, ਪਹਿਲਾਂ ਵੀ ਨਰਿੰਦਰ ਮੋਦੀ ਪੰਜਾਬ ਵਿੱਚ ਆਏ ਨੇ, ਪਹਿਲਾਂ ਵੀ ਤੁਸੀਂ ਉਹਨਾਂ ਦੀ ਦਸਤਾਰ ਵੇਖੀ ਹੋਏਗੀ ਬੰਨੀ, ਸੋ ਦਸਤਾਰ ਬਾਰੇ ਤੁਹਾਨੂੰ ਪੂਰੀ ਮੁਹਾਰਤ ਹੈ। ਸੋ ਇਸ ਵਾਰੀ ਦਸਤਾਰ ਜਿਹੜੀ ਬੰਨੀ ਗਈ ਸੀ ਕਿੰਨੇ ਮੀਟਰ ਦੀ ਸੀ? ਕਿਉਂਕਿ ਦਸਤਾਰ ਵਿੱਚ 50 ਵੀ ਸਜਾਈ ਜਾਂਦੀ ਹੈ ਤੇ ਕਲਰ ਵੀ ਜਿਹੜੇ ਨੇ ਉਹ ਰੰਗ ਜਿਹੜੇ ਨੇ ਚੁਣੇ ਜਾਂਦੇ ਨੇ।
ਸਰ, ਮੈਂ ਜੀ ਜਿੱਦਾਂ ਪਹਿਲਾਂ ਨੈੱਟ ਤੇ ਫੋਟੋਆਂ ਦੇਖੀਆਂ ਸੀਗੀਆਂ ਪੀਐਮ ਸਾਹਿਬ ਦੀਆਂ, ਤੇ ਉਹਨਾਂ ਦੀ ਜਿਹੜੀ ਦਸਤਾਰ ਬੰਨੀ ਹੁੰਦੀ ਜ਼ਿਆਦਾਤਰ ਉਹ ਪੰਜ ਲੜੀ ਬੰਨੀ ਹੁੰਦੀ ਸੀ। ਹੁਣ ਜਿਹੜੀ ਆਪਾਂ ਪੰਜ ਲੜੀ ਦਸਤਾਰ ਬੰਨ੍ਹਦੇ ਆ, ਉਹ 6 ਮੀਟਰ ਜਾਂ 6.5 ਮੀਟਰ ਦੀ ਹੁੰਦੀ ਆ। ਤੇ ਮੈਂ ਸੋਚਦਾ ਸੀ ਵੀ ਸਾਡੇ ਪਟਿਆਲੇ ਦੀ ਧਰਤੀ ਦੇ ਉੱਤੇ ਪੀਐਮ ਸਾਹਿਬ ਪਹਿਲੀ ਵਾਰੀ ਆਏ ਨੇ ਐਜ਼ ਏ ਪੀਐਮ, ਤੇ ਮੈਂ ਚਾਹੁੰਦਾ ਵੀ ਜਿਹੜੀ ਸਾਡੀ ਪਟਿਆਲੇ ਦੀ ਘਰਾਣੇ ਦੀ ਦਸਤਾਰ ਹੈ, ਜਿਹਨੂੰ ਅਸੀਂ ਪਟਿਆਲਾ ਸ਼ਾਹੀ ਪੱਗ ਕਹਿ ਦਿੰਦੇ ਆ, ਤੇ ਮੈਨੂੰ ਉਹ ਪਟਿਆਲਾ ਸ਼ਾਹੀ ਪੱਗ ਉਹਨਾਂ ਦੇ 7.80, ਮਤਲਬ ਜਿਹੜਾ ਸਾਡਾ ਨੋਰਮਲ ਸਾਈਜ਼ ਹੁੰਦਾ ਉਹ 7.5 ਮੀਟਰ ਹੁੰਦਾ, ਤੇ ਅਸੀਂ 7.80, 7.5 ਤੋਂ ਹੀ ਵੱਡੀ ਜਿਹੜੀ ਪ੍ਰੋਪਰ ਪਟਿਆਲਾ ਸ਼ਾਹੀ ਪੱਗ ਬੰਨੀ ਜਾਂਦੀ ਆ, ਉਹ ਦਸਤਾਰ ਮੈਂ ਉਹਨਾਂ ਦੇ ਸਜਾਈ ਆ।
20 ਸਾਲ ਬਾਅਦ ਕੋਈ ਪ੍ਰਧਾਨ ਮੰਤਰੀ ਆਇਆ ਪਟਿਆਲਾ ਦੀ ਧਰਤੀ।
ਤੇ ਜਦੋਂ ਮੈਂ ਦਸਤਾਰ ਸਜਾਈ, ਉਹਨਾਂ ਨੂੰ ਬੜਾ ਵਧੀਆ ਲੱਗਿਆ। ਮਤਲਬ
ਨਹੀਂ, ਜਦੋਂ ਪ੍ਰਧਾਨ ਮੰਤਰੀ ਤੋਂ ਪੱਗ ਬੰਨਣੀ ਤੁਸੀਂ ਸ਼ੁਰੂ ਕਰਦੇ ਹੋ, ਪੱਗ ਬੰਨਣ ਤੋਂ ਪਹਿਲਾਂ ਪੋਣੀ ਹੁੰਦੀ ਹੈ, ਪੋਣੀ ਕਿਸਨੇ ਕਰਾਈ?
ਪੋਣੀ ਸਰ ਉੱਥੇ ਮੇਰੇ ਨਾਲ ਦੇਖੋ ਐਮਐਲਏ ਸਾਹਿਬ ਵੀ ਸੀਗੇ, ਬਰਾੜ ਸਾਹਿਬ ਸੀਗੇ, ਤੇ ਉਹਨਾਂ ਦੀ ਸਿਕਿਉਰਿਟੀ ਟੀਮ ਦੇ ਵਿੱਚੋਂ ਹੀ ਉਹਨਾਂ ਦੇ ਮੈਂਬਰ ਨੇ ਕਿਸੇ ਨੇ ਪੋਣੀ ਕਰਵਾਈ ਸੀ।
ਅੱਛਾ, ਉਹਨਾਂ ਨੇ ਪੋਣੀ ਕਰਾਈ। ਜਦੋਂ ਦਸਤਾਰ ਬੰਨਣੀ ਸ਼ੁਰੂ ਕੀਤੀ, ਕਿਉਂਕਿ ਮੋਦੀ ਦੇ ਬੜੇ ਨੇੜੇ ਸੀ, ਤੁਸੀਂ ਉਹਨਾਂ ਦੇ ਸਿਰ ਨਾਲ ਟੱਚ ਵੀ ਕਰਨਾ ਸੀ, ਪੱਗ ਜਿਹੜੇ ਉਹਨਾਂ ਨੇ ਲੜ ਪਾਣਾ ਸੀ ਮੂੰਹ ਦੇ ਵਿੱਚ, ਤਾਂ ਕੀ ਕੋਈ ਗੱਲਬਾਤ ਮੋਦੀ ਸਾਹਿਬ ਨਾਲ ਤੁਹਾਡੀ ਹੋਈ ਕਿਸੇ ਤਰ੍ਹਾਂ ਦੀ ਵੀ ਮੋਦੀ ਸਾਹਿਬ ਨੇ ਤੁਹਾਨੂੰ ਪੱਗ ਬੰਨਣ ਤੋਂ ਪਹਿਲਾਂ ਕੁਝ ਕਿਹਾ ਹੋਵੇ?
ਸਰ ਦੇਖੋ, ਪਹਿਲੀ ਗੱਲ ਤਾਂ ਇਹ ਵੀ ਪੀਐਮ ਸਾਹਿਬ ਨੇ, ਆਲ ਓਵਰ ਇੰਡੀਆ ਦੇ ਪੀਐਮ ਨੇ, ਹਨਾ, ਤੇ ਉਹਨਾਂ ਵਾਸਤੇ ਦਸਤਾਰ ਸਜਾਉਣਾ ਬੜੀ ਵੱਡੀ ਪ੍ਰਾਊਡ ਦੀ ਗੱਲ ਆ ਮੇਰੇ ਵਾਸਤੇ ਵੀ, ਤੇ ਕਿਉਂਕਿ ਅਚੀਵਮੈਂਟ ਹੁੰਦੀ ਹੈ ਲਾਈਫ ਦੇ ਵਿੱਚ।
ਕਿਉਂਕਿ ਨਰਿੰਦਰ ਮੋਦੀ ਨੇ ਪੱਗ ਬੰਨਣ ਦੇ ਵਿੱਚ ਇੱਕ ਐਨਕ ਵੀ ਲਗਾਉਣੀ ਸੀ, ਕਈ ਵਾਰੀ ਪੱਗ ਬੰਨਣ ਦੇ ਵਿੱਚ ਐਨਕ ਵੀ ਲਗਾਉਣੀ ਹੁੰਦੀ ਹੈ, ਤਾਂ ਕਿਸੇ ਤਰ੍ਹਾਂ ਦੀ ਕੋਈ ਵਾਰਤਾਲਾਪ
ਹਾਂਜੀ। ਹਾਂਜੀ, ਉਸੇ ਟੌਪਿਕ ਤੇ ਜਿਹੜੀ ਵਾਰਤਾਲਾਪ ਸਾਡੀ ਹੋਈ, ਮੈਂ ਜਦੋਂ ਉਹਨਾਂ ਦੀ 50 ਲਾਈ ਤੇ ਪੱਗ ਬੰਨਣ ਲੱਗਿਆ, ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਪੱਗ ਚਾਹੁੰਦਾ ਵੀ ਉਹ ਬਹੁਤੀ ਫਲਾਵਟ ਚ ਨਾ ਹੋਵੇ, ਮਤਲਬ ਘੱਟ ਹੋਵੇ।
ਫਲਾਵਟ ਚ ਨਾ ਹੋਵੇ, ਹਾਂ, ਬਿਲਕੁਲ।
ਪਰ ਹੁਣ ਸਾਡੇ ਪਟਿਆਲੇ ਘਰਾਣੇ ਵਿੱਚ ਪੱਗ ਫਲਾਵਟ ਚ ਚੱਲਦੀ ਆ।
ਬਿਲਕੁਲ।
ਫਿਰ ਮੈਂ ਉਹਨਾਂ ਨੇ ਕਿਹਾ ਵੀ ਜਿਹੜੀ ਪਟਿਆਲੇ ਘਰਾਣੇ ਦੇ ਵਿੱਚ ਦਸਤਾਰ ਸਜਾਈ ਜਾਂਦੀ ਹੈ, ਉਹ ਮਤਲਬ ਕਿ ਉਰੇ ਗੋਲ ਦਸਤਾਰ ਸਜਾਈ ਜਾਂਦੀ ਹੈ, ਜਿਹਨੂੰ ਆਪਾਂ ਪਟਿਆਲਾ ਸ਼ਾਹੀ ਕਹਿ ਦਿੰਦੇ ਆ।
ਬਿਲਕੁਲ।
ਜਦੋਂ ਮੈਂ ਉਹਨਾਂ ਦੀ ਦਸਤਾਰ ਬੰਨੀ ਤੇ ਜਦੋਂ ਮੈਂ ਆਖਰੀ ਲੜ ਲਗਾ ਰਿਹਾ ਸੀ, ਤੇ ਉਸ ਸਮੇਂ ਉਸ ਰੂਮ ਦੇ ਵਿੱਚ ਸਿਰਫ 4 ਜਣੇ ਮੌਜੂਦ ਸਨ, ਮੋਦੀ ਸਾਹਿਬ ਤੇ ਉਹਨਾਂ ਦੇ ਨਾਲ ਮੇਰੇ ਨਾਲ ਇੱਕ ਐਮਐਲਏ ਬਰਾੜ ਸਾਹਿਬ ਤੇ ਦੋ ਉਹਨਾਂ ਦੇ ਸਿਕਿਉਰਿਟੀ ਗਾਰਡ ਸੀਗੇ।
ਤੇ ਉਹਨਾਂ ਦੇ ਇੱਕ ਸਿਕਿਉਰਿਟੀ ਗਾਰਡ ਨੇ ਜਦੋਂ ਮੈਂ ਲਾਸਟ ਲੜ ਲਗਾਉਣ ਲੱਗਿਆ ਤੇ ਉਹਨਾਂ ਨੇ ਸਪੈਸ਼ਲੀ ਤਾਰੀਫ ਕੀਤੀ ਵੀ ਬਾਈ ਬਾ ਕਮਾਲ, ਵੀ ਬੰਦੇ ਨੇ ਇੰਨੇ ਘੱਟ ਟਾਈਮ ਦੇ ਵਿੱਚ ਐਡੀ ਸੋਹਣੀ ਪੱਗ।
ਅੱਛਾ, ਉਹਨਾਂ ਦੇ ਸਿਕਿਉਰਿਟੀ ਗਾਰਡ, ਸੁਰੱਖਿਆ ਅਮਲੇ ਨੇ ਵੀ ਗੱਲਬਾਤ ਕੀਤੀ ਵੀ ਵਧੀਆ ਪੱਗ ਬੰਨੀ ਹੈ।
ਹਾਂਜੀ। ਹਾਂਜੀ, ਤੇ ਮੈਨੂੰ ਬੜਾ ਉਸ ਸਮੇਂ ਮਤਲਬ ਪ੍ਰਾਊਡ ਫੀਲ ਹੋਇਆ।
ਸੋ ਖਾਲਸਾ, ਕਿਸੇ ਕਿਸਮ ਦਾ ਕੋਈ ਡਰ ਖੌਫ ਹੀ ਪ੍ਰਧਾਨ ਮੰਤਰੀ ਨੇ ਇੱਕ ਕੋਈ ਕੰਪਲੈਕਸ ਤੁਹਾਡੇ ਦਿਮਾਗ ਦੇ ਵਿੱਚ ਕੋਈ ਡਰ ਨਾਂ ਦੀ ਚੀਜ਼ ਤਾਂ ਨਹੀਂ ਲੱਗ ਰਹੀ ਤੁਹਾਨੂੰ ਪੱਗ ਬੰਨਣ ਲਈ?
ਨਹੀਂ, ਦੇਖੋ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਅਪਾਰ ਕਿਰਪਾ ਹੈ। ਮੈਂ ਪਹਿਲਾਂ ਵੀ ਕਈ ਸੈਲੀਬ੍ਰਿਟੀਆਂ ਦੇ ਦਸਤਾਰਾਂ ਸਜਾ ਚੁੱਕਿਆ ਜੀ।
ਕਿਹੜੇ ਕਿਹੜੇ ਸੈਲੀਬ੍ਰਿਟੀਆਂ ਦੀਆਂ ਤੁਸੀਂ ਹੁਣ ਤੱਕ ਦਸਤਾਰ ਜਿਹੜੇ ਨੇ ਟਰਬਨ ਬੰਨ੍ਹ ਚੁੱਕੇ?
ਮੈਂ ਸਰ ਜਿਵੇਂ ਟੀਵੀ ਫਿਲਮ ਆਰਟਿਸਟ ਆਪਣੇ ਗੁਰਦਾਸ ਮਾਨ ਸਾਹਿਬ, ਪੰਜਾਬ ਦੇ ਜਿਹਨੂੰ ਮੇਨ ਸਭ ਤੋਂ ਵੱਡੇ ਸਿੰਗਰ ਨੇ, ਉਹਨਾਂ ਦੇ ਦਸਤਾਰ ਸਜਾ ਚੁੱਕਿਆ। ਉਹਨਾਂ ਦੇ ਬੇਟੇ ਦੀ ਵੈਡਿੰਗ ਦੇ ਉੱਤੇ ਮੈਂ ਗੁਰੀ ਕਮਾਨ ਜੀ ਦੇ ਦਸਤਾਰ ਸਜਾ ਚੁੱਕਿਆ।
ਬਿਲਕੁਲ।
ਦਲਜੀਤ ਦੋਸਾਂਝ ਜੀ, ਐਮੀ ਵਿਰਕ ਜੀ, ਰਣਜੀਤ ਬਾਵਾ ਜੀ ਤੇ ਹੋਰ ਵੀ ਮਤਲਬ ਕਈ ਕਲਾਕਾਰ, ਗੁਲਜ਼ਾਰ ਚਹਿਲ ਜੀ।
ਭਗਵੰਤ ਮਾਨ ਦੀ ਮੈਰਿਜ ਵਿਆਹ ਵਿੱਚ ਵੀ ਤੁਸੀਂ ਗਏ?
ਹਾਂਜੀ, ਭਗਵੰਤ ਮਾਨ ਜੀ ਦੇ ਵੈਡਿੰਗ ਦੇ ਉੱਤੇ ਮੈਂ ਦਸਤਾਰਾਂ ਸਜਾਉਣ ਗਿਆ ਸੀ। ਉਹਨਾਂ ਦੇ ਜੀਜਾ ਜੀ ਤੇ ਉਹਨਾਂ ਦੇ ਭਾਂਜੇ ਦੇ ਸਾਰਿਆਂ ਦੇ ਦਸਤਾਰਾਂ ਦਾਸ ਨੂੰ ਸਜਾਉਣ ਦਾ ਮੌਕਾ ਮਿਲਿਆ ਸੀਗਾ ਜੀ, ਤੇ ਬਹੁਤ ਵਧੀਆ ਰਿਹਾ ਮਤਲਬ ਕਿ ਪੀਐਮ ਸਾਹਿਬ ਦੇ ਦਸਤਾਰ ਸਜਾ ਕੇ।
ਸੋ ਤੁਹਾਡਾ ਪ੍ਰੋਫੈਸ਼ਨ ਹੈ, ਤੁਸੀਂ ਆਪਣੇ ਪ੍ਰੋਫੈਸ਼ਨ ਨਾਲ ਵੀ ਜੁੜੇ ਹੋਏ ਹੋ, ਕੀ ਤੁਹਾਨੂੰ ਕੋਈ ਮਿਹਨਤਾਨਾ ਆਪਣਾ ਕੋਈ ਤਾਰੀਫ ਤਾਂ ਤੁਹਾਡੀ ਹੋਈ, ਮਿਹਨਤਾਨਾ ਵੀ ਦਿੱਤਾ ਗਿਆ ਤੁਹਾਨੂੰ ਸਨਮਾਨ ਦਿੱਤਾ ਗਿਆ ਕੁਛ?
ਹਾਂਜੀ, ਉਹ ਦੇਖੋ ਏਦਾਂ ਹੁੰਦਾ ਵੀ ਮੇਰਾ ਦੇਖੋ ਪ੍ਰੋਫੈਸ਼ਨਲ ਕੰਮ ਹੈ, ਹਨਾ। ਮੈਨੂੰ ਕੋਈ ਵੀ ਕਹੂਗਾ ਦਸਤਾਰ ਸਜਾਉਣ, ਸਾਡਾ ਫਰਜ਼ ਬਣਦਾ ਹੈ, ਸਾਨੂੰ ਗੁਰੂ ਸਾਹਿਬ ਵੱਲੋਂ ਇਹ ਦਾਤ ਬਖਸ਼ੀ ਗਈ ਹੈ ਤੇ ਮੈਨੂੰ ਕੋਈ ਵੀ ਕਹੂਗਾ ਮੈਂ ਉਹਦੇ ਦਸਤਾਰ ਸਜਾਉਣ ਜਾਵਾਂਗਾ। ਬਟ ਮੈਂ ਐਜ਼ ਇੱਕ ਪ੍ਰੋਫੈਸ਼ਨਲ ਵੀ ਵਰਕ ਕਰ ਰਿਹਾ ਤੇ ਐਜ਼ ਏ ਪ੍ਰੋਫੈਸ਼ਨਲ ਤੌਰ ਦੇ ਉੱਤੇ ਉਹਨਾਂ ਨੇ ਮੇਰਾ ਮਾਨ ਤਾਨ ਕੀਤਾ ਜੀ।
ਬੜਾ ਘੱਟ ਸਮਾਂ ਹੁੰਦਾ ਪ੍ਰਧਾਨ ਮੰਤਰੀ ਕੋਲ ਸਟੇਜ ਤੇ ਇੱਕਦਮ ਲੈਂਡਿੰਗ ਕਰਨਾ, ਇੱਕ ਸਮਾਂ ਨਿਸ਼ਚਿਤ ਹੁੰਦਾ ਹੈ ਸੁਰੱਖਿਆ ਦੇ ਘੇਰੇ ਵਿੱਚ, ਤੁਸੀਂ 5 ਮਿੰਟ ਦੇ ਵਿੱਚ ਪੱਗ ਬੰਨੀ।
ਸਰ, ਮੈਂ ਦੇਖੋ ਇਦਾਂ ਸੀਗਾ, ਪੌਣੀ ਨਾ ਪਹਿਲਾਂ ਹੀ ਕਰਕੇ ਰੱਖਤੀ ਸੀ ਕਿਉਂਕਿ ਉਹਨਾਂ ਕੋਲੇ ਸਮਾਂ ਘੱਟ ਸੀਗਾ, ਤੇ ਜਦੋਂ ਮੈਂ ਬੰਨੀ, ਬੰਨਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੈਂ ਐਨਕ ਲਗਾਉਣੀ ਆ, ਕਿਉਂਕਿ ਐਨਕ ਤੁਸੀਂ ਦੇਖਿਆ।
ਬਿਲਕੁਲ। ਮੋਦੀ ਸਾਹਿਬ ਕਹਿੰਦੇ ਵੀ ਐਨਕ ਲਗਾਉਣੀ ਹੈ ਵੀ ਥੋੜੀ ਜਿਹਨੂੰ ਕਹਿ ਸਕਦੇ ਹਾਂ ਢਿੱਲਾਪਣ ਜਾਂ ਕੁਛ ਇਦਾਂ ਦੀ ਪੱਗ ਰੱਖਿਆ ਜੇ ਵੀ ਮੈਂ ਆਪਣੀ ਐਨਕ ਨੂੰ।
ਹਾਂਜੀ, ਹੁਣ ਨਹੀਂ, ਉਹਨਾਂ ਨੇ ਇਹ ਮੈਂ ਉਹਨਾਂ ਨੂੰ ਪਹਿਲੇ ਹਲੇ ਪੁੱਛ ਲਿਆ ਸੀਗਾ ਵੀ ਪੱਗ ਤੁਹਾਡੀ ਬਹੁਤੀ ਟਾਈਟ ਜਾਂ ਲੂਜ਼। ਉਹਨਾਂ ਨੇ ਕਿਹਾ ਵੀ ਮਤਲਬ ਲੂਜ਼ ਹੀ ਚਾਹੀਦੀ ਆ। ਤੇ ਉਹਨਾਂ ਨੇ ਜਦੋਂ ਮੈਂ ਪੱਗ ਬੰਨ੍ਹ ਕੇ ਉਹ ਸ਼ੀਸ਼ੇ ਮੂਹਰੇ ਖੜੇ ਹੋਏ।
ਪੰਜਾਬੀ 'ਚ ਗੱਲ ਕਰ ਰਹੇ ਸਨ ਕਿ ਹਿੰਦੀ ਵਿੱਚ ਜਾਂ
ਸਰ, ਮੈਂ ਦੇਖੋ ਪੰਜਾਬੀ 'ਚ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਪੰਜਾਬੀ 'ਚ ਮੈਨੂੰ ਜਿਵੇਂ ਜਿੰਨੀ ਕੁ ਪੰਜਾਬੀ ਮਤਲਬ ਸਮਝਦੇ ਨੇ, ਕੋਈ ਪੀਐਮ ਨੂੰ ਤਾਂ ਸਾਰੀ ਲੈਂਗੁਏਜ ਆਉਂਦੀਆਂ ਨੇ ਜੀ।
ਕਿੱਦਾਂ ਦੀ ਲੱਗ ਰਹੀ ਸੀ ਪੀਐਮ ਦੀ ਪੰਜਾਬੀ, ਕਿੱਦਾਂ ਦੀ ਲੱਗ ਰਹੀ? ਕੋਈ ਪੱਗ ਬੰਨ ਰਹੇ ਸਨ, ਕੋਈ ਵਾਰੀ ਹੱਸ ਹੱਸ ਵੀ ਰਿਹਾ ਹੁੰਦਾ ਵਿਅਕਤੀ ਨੂੰ ਹੁੰਦਾ।
ਹਾਂਜੀ, ਐਨਕ ਲਗਾਉਣ ਲੱਗਿਆ ਜਦੋਂ ਗੱਲ ਹੋਈ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਕਿਹਾ ਵੀ ਸਾਡੇ ਪਟਿਆਲੇ ਘਰਾਣੇ ਦੇ ਵਿੱਚ ਅਸੀਂ ਜੋ ਐਨਕ ਲਗਾਉਂਦੇ ਹਾਂ, ਅਸੀਂ ਪਹਿਲਾ ਲੜ ਛੱਡ ਕੇ ਲਗਾਉਂਦੇ ਹਾਂ। ਬਟ ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਜਦੋਂ ਵੀ ਦਸਤਾਰ ਸਜਾਈ ਆ ਪਹਿਲਾਂ ਵੀ ਤੇ ਅਸੀਂ ਡਾਇਰੈਕਟ ਹੀ ਐਨਕ ਲਗਾਉਂਦੇ ਆ, ਵੀ ਮੈਨੂੰ ਉਹਦੇ 'ਚ ਕੰਫਰਟੇਬਲ ਰਹਿੰਦਾ, ਕਿਉਂਕਿ ਐਨਕ ਦੇ ਡੰਡੀਆਂ ਦਾ ਕਈ ਵਾਰੀ ਐਨਕ ਗਿਰਨ ਦਾ ਵੀ ਡਰ ਹੁੰਦਾ। ਉਸ ਕਰਕੇ ਉਹਨਾਂ ਨੇ ਉਹ ਹਾਂਜੀ ਸਰ, ਮੈਂ ਜ਼ਰੂਰ ਜੀ, ਤਸਵੀਰ ਵੀ ਮੈਂ ਤੁਹਾਨੂੰ ਸਾਂਝੀ ਕਰਾਂਗਾ ਜੀ।
ਸੋ ਤਸਵੀਰ ਵੀ ਕੋਈ ਸਾਂਝੀ ਕਰੋਗੇ ਕੱਲ ਕੋਈ ਤਸਵੀਰ? ਤਸਵੀਰ ਦਿਖਾਓ ਮਾੜੀ ਜੀ ਮੈਨੂੰ ਆਪਣਾ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਦੇ ਨਾਲ, ਕਿਉਂਕਿ ਸੁਰੱਖਿਆ ਅਮਲਿਆ ਸੀ, ਕੋਈ ਮੋਬਾਈਲ ਅੰਦਰ ਨਹੀਂ ਜਾ ਸਕਦਾ, ਹੋ ਸਕਦਾ ਤਸਵੀਰ ਤੁਹਾਨੂੰ ਅੱਜ ਪ੍ਰਾਪਤ ਹੋਈ ਹੋਵੇ, ਰਾਤ ਨੂੰ ਪ੍ਰਾਪਤ ਹੋਈ।
ਹਾਂਜੀ।
ਸੋ ਦੇਖ ਰਹੇ ਹੋ ਜੀ ਤੁਸੀਂ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਜ਼ੂਮ ਕਰ ਦਿਓ।
ਸਾਰੇ ਦਰਸ਼ਕਾਂ ਨੂੰ ਵੀ ਨਰਿੰਦਰ ਮੋਦੀ ਦੇ ਨਾਲ ਤਸਵੀਰ ਹੈ ਇਹਨਾਂ ਦੀ ਸਾਂਝੀ ਕੀਤੀ। ਕਿਉਂ ਨਾ ਹੋਵੇ, ਕਿਉਂਕਿ ਇੱਕ ਜ਼ਿੰਦਗੀ ਦੀ ਵੱਡੀ ਯਾਦਗਾਰ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੱਗ ਬੰਨ੍ਹਣਾ। ਅਮਰਦੀਪ ਨੇ ਜਿੱਥੇ ਪਟਿਆਲਾ ਸ਼ਾਹੀ ਪੱਗ ਨੂੰ ਪੂਰੀ ਦੁਨੀਆ ਦੇ ਵਿੱਚ ਫੇਰ ਇੱਕ ਵਾਰੀ ਜਿਹੜਾ ਹੁਲਾਰਾ ਦਿੱਤਾ ਹੈ। ਸੋ ਅਮਰਦੀਪ ਮੇਰੇ ਨਾਲ ਨੇ। ਅਮਰਦੀਪ ਜੀ, ਤੁਸੀਂ ਜਿਹੜੇ ਪਤਾ ਲੱਗਿਆ ਵੀ ਕੈਂਪ ਵੀ ਲਾਉਂਦੇ ਹੋ, ਬੱਚਿਆਂ ਦੇ ਟ੍ਰੇਨਿੰਗ ਕੈਂਪ ਵੀ ਨੇ।
ਹਾਂਜੀ ਭਾਜੀ, ਮੈਨੂੰ ਤੁਹਾਨੂੰ ਦੱਸਿਆ ਵੀ 18 ਕੁ ਸਾਲ ਹੋ ਗਏ ਦਸਤਾਰ ਦੀ ਸੇਵਾ ਕਰਦਿਆਂ ਨੂੰ। ਤੇ ਜਿੱਦਾਂ ਹੁਣ ਗਰਮੀਆਂ ਆਉਂਦੀਆਂ ਨੇ, ਗਰਮੀਆਂ ਦੇ ਵਿੱਚ ਸਾਡਾ ਪਰਪਸ ਹੁੰਦਾ ਵੀ ਇੱਕ ਪਿੰਡ ਦੇ ਵਿੱਚ ਜਾ ਕੇ, ਜਿਹੜਾ ਪਿੰਡ ਦਾ ਗੁਰੂ ਘਰ ਹੈਗਾ, ਉੱਥੇ ਜਾ ਕੇ ਅਸੀਂ ਫ੍ਰੀ ਪੱਗਾਂ ਸਿਖਾਉਂਦੇ ਹਾਂ, ਨਾਲ ਗੁਰਮਤਿ ਕੈਂਪ।
ਖਾਸ ਕਰਕੇ ਬਹੁਤ ਸਾਰੇ ਵਿਅਕਤੀ ਮੈਂ ਦੇਖਿਆ ਤੁਹਾਡੇ ਕੋਲ ਆਉਂਦੇ ਨੇ, ਕੇਸ ਉਹਨਾਂ ਦੇ ਕਟਾਏ ਹੁੰਦੇ ਨੇ, ਕਿਸੇ ਦਾ ਵਿਆਹ ਹੁੰਦਾ ਹੈ, ਤੁਸੀਂ ਉਹਨਾਂ ਦੇ ਵੀ ਦਸਤਾਰ ਸਜਾਉਂਦੇ ਹੋ?
ਹਾਂਜੀ ਭਾਜੀ, ਮੈਂ ਵਿਆਹਾਂ ਸ਼ਾਦੀਆਂ ਤੇ ਵੀ ਦਸਤਾਰ ਸਜਾਉਣਾ, ਜਾਂ ਕੋਈ ਹੋਰ ਫੰਕਸ਼ਨ ਹੁੰਦੇ, ਜਿੱਦਾਂ ਫਿਲਮਾਂ ਦੇ ਵਿੱਚ ਵੀ ਦਸਤਾਰਾਂ ਸਜਾਉਣਾ, ਸ਼ੂਟਿੰਗ ਦੇ ਵਿੱਚ ਵੀ, ਤੇ ਵਿਆਹਾਂ ਸ਼ਾਦੀਆਂ ਤੇ ਵੀ, ਤੇ ਆਪਾਂ ਕੈਂਪਾਂ ਦੇ ਵਿੱਚ ਵੀ ਸੇਵਾ ਕਰੀਦੀ ਆ। ਤੇ ਸਪੈਸ਼ਲੀ ਜਦ ਸਾਡਾ ਫਤਿਹਗੜ੍ਹ ਸਾਹਿਬ ਜਦੋਂ ਸਭਾ ਹੁੰਦੀ ਆ, ਸ਼ਹੀਦੀ ਦਿਹਾੜਾ ਹੁੰਦਾ, ਉਦੋਂ ਸਾਡਾ ਵੀ ਉੱਥੇ 3 ਦਿਨ ਦਾ ਪ੍ਰੋਫੈਸ਼ਨਲ ਕੈਂਪ ਲੱਗਦਾ, ਪਰ ਪ੍ਰੋਪਰ ਉੱਥੇ ਅਸੀਂ ਜਿਹੜੇ ਕੇਸ ਰੱਖਣ ਦਾ ਪ੍ਰਣ ਕਰਦੇ ਹਨ, ਅਸੀਂ ਉਹਨਾਂ ਨੂੰ ਦਸਤਾਰਾਂ ਫ੍ਰੀ ਬੰਨ੍ਹੀ ਦੀਆਂ ਤੇ ਫ੍ਰੀ ਨਵੀਆਂ ਦੇਈ ਦੀਆਂ ਜੀ।
ਸੋ ਕੀ ਸੁਨੇਹਾ ਕੀ ਹੈ ਨੌਜਵਾਨਾਂ ਨੂੰ, ਤੁਹਾਨੂੰ ਹੁਣ ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਹੀ ਦੇਣਾ ਚਾਹਾਂਗਾ ਵੀ ਸਭ ਤੋਂ ਵੱਡੀ ਗੱਲ, ਜਿਹੜਾ ਦਰਿਆ ਉਰੇ ਪੰਜਾਬ 'ਚ ਵਗ ਰਿਹਾ ਨਸ਼ੇ ਦਾ, ਉਸ ਨੂੰ ਛੱਡ ਕੇ ਗੁਰਸਿੱਖੀ ਵੱਲ ਜਾਈਏ ਤੇ ਦਸਤਾਰਾਂ ਸਜਾਈਏ, ਕਿਉਂਕਿ ਦਸਤਾਰ ਇੱਕ ਇਹੋ ਜਿਹਾ ਗੁਰੂ ਵੱਲੋਂ ਬਖਸ਼ੀਸ਼ ਹੈ, ਜਦੋਂ ਉਹ ਸੀਸ ਤੇ ਆ ਜਾਂਦੀ ਹੈ। ਹੁਣ ਜਿੱਦਾਂ ਅਸੀਂ ਕੋਈ ਜਿਹੜੇ ਬੰਦੇ ਨੇ ਵਾਲ ਕਟਾਏ ਹੋਏ ਨੇ ਹਨਾ, ਅਸੀਂ ਉਹਨਾਂ ਦੇ ਵੀ ਜਦੋਂ ਦਸਤਾਰ ਸਜਾਉਂਦੇ ਹਾਂ ਤੇ ਉਹ ਆਪਣੇ ਆਪ ਨੂੰ ਬੜਾ ਪ੍ਰਾਊਡ ਫੀਲ ਕਰਦੇ ਨੇ ਵੀ ਸਾਨੂੰ ਦੂਜਾ ਬੰਦਾ ਸਰਦਾਰ ਜੀ ਕਹਿ ਕੇ ਬੁਲਾਉਂਦਾ ਹੈ ਨਾ। ਤੇ ਉਹ ਕਈ ਵਾਰੀ ਕੀ ਹੁੰਦਾ, ਹੁਣ ਕਈ ਬੰਦੇ ਰੂਟੀਨ 'ਚ ਮੇਰੇ ਕੋਲ ਦਸਤਾਰਾਂ ਬਣਾਉਣ ਲੱਗ ਗਏ, ਹੌਲੇ ਹੌਲੇ ਇਹੋ ਜਿਹੀ ਕਿਰਪਾ ਗੁਰੂ ਸਾਹਿਬ ਦੀ ਬਖਸ਼ਦੀ ਹੈ, ਉਹਨਾਂ ਦੇ ਉੱਤੇ ਹੁੰਦੀ ਹੈ ਮਿਹਰ, ਤੇ ਉਹ ਕੇਸ ਰੱਖ ਜਾਂਦੇ ਨੇ। ਤੇ ਹੁਣ ਜਦੋਂ ਆਪਾਂ ਦਸਤਾਰ ਬੰਨ੍ਹ ਲਈ, ਕੇਸ ਰੱਖ ਲਏ, ਫਿਰ ਬੰਦਾ ਨਸ਼ੇ ਤੋਂ ਬਹੁਤ ਦੂਰ ਚਲਾ ਜਾਂਦਾ, ਜਿਹਦੇ ਨਾਲ ਜਿਹੜੀ ਪੰਜਾਬ ਦੀ ਨੌਜਵਾਨੀ ਬਚਾਈ ਜਾ ਸਕਦੀ ਹੈ। ਤੇ ਵੱਧ ਤੋਂ ਵੱਧ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਦਸਤਾਰ ਨੂੰ ਪਹਿਲਾਂ ਵੀ ਪ੍ਰਮੋਟ ਕਰਦੇ ਰਹੇ ਹਾਂ ਤੇ ਗਾਂਹ ਵੀ ਗੁਰੂ ਦੀ ਕਿਰਪਾ ਨਾਲ ਅਸੀਂ ਕਰਦੇ ਰਵਾਂਗੇ ਜੀ।
ਸੋ ਇਹ ਸਨ ਅਮਰਦੀਪ, ਮਾਣ ਹੈ ਪਟਿਆਲੇ ਦਾ, ਪਟਿਆਲਾ ਸ਼ਾਹੀ ਪੱਗ। ਸੋ ਇਹਨਾਂ ਨੇ ਦੱਸਿਆ ਵੀ ਨਰਿੰਦਰ ਜਿਹੜੇ ਮੋਦੀ ਪ੍ਰਧਾਨ ਮੰਤਰੀ 5.5 ਮੀਟਰ ਦੀ ਪੱਗ ਉਹ ਬੰਨ੍ਹਦੇ ਰਹੇ ਨੇ, ਕਈ ਵਾਰੀ ਪੰਜਾਬ ਵਿੱਚ ਆਏ ਨੇ, ਤੋਂ ਇਸ ਵਾਰੀ 7.5 ਮੀਟਰ ਦੀ ਪੱਗ ਉਹਨਾਂ ਵੱਲੋਂ ਸਜਾਈ ਗਈ ਹੈ ਤੇ 5 ਮਿੰਟ ਦੇ ਵਿੱਚ ਮੋਦੀ ਦੇ ਸਿਰ ਤੇ ਦਸਤਾਰ ਸਜਾ ਦਿੱਤੀ ਗਈ ਸੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।